ਵੀਡੀਓ ਨੂੰ ਦੇਖ ਰਹੇ ਸਾਰੇ ਦਰਸ਼ਕ ਵੀਰ, ਭੈਣ ਭਰਾਵਾਂ, ਮਾਤਾਵਾਂ, ਬੱਚਿਆਂ ਨੂੰ ਸਤਿ ਸ਼੍ਰੀ ਅਕਾਲ। ਇਸ ਸਮੇਂ ਆ ਮੈਂ ਕਲਿਆਣ ਮਲਕਾ ਦੀ ਜੂਹ ਤੇ, ਤੇ ਕੱਲ ਇੱਥੇ ਆਪਾਂ ਸਫ਼ਰ ਖਤਮ ਕੀਤਾ ਸੀ ਤੇ ਇੱਥੋਂ ਹੀ ਆਪਣਾ ਸਫ਼ਰ ਅੱਜ ਸ਼ੁਰੂ ਹੁੰਦਾ। ਤੇ ਅੱਜ ਜਾਣਾ ਹੈ ਆਪਾਂ ਭਗਤੇ ਭਾਈ ਕੇ, ਜਿਹੜਾ ਕਿ 10 ਕਿਲੋਮੀਟਰ ਆ, ਤਕਰੀਬਨ 10-15 ਕਿਲੋਮੀਟਰ। ਕਿਉਂਕਿ ਸਵੇਰ ਹਵਾ ਬਹੁਤ ਚੱਲ ਰਹੀ ਸੀ ਤੇ ਹਵਾ ਕਰਕੇ ਬਹੁਤ ਦਿੱਕਤ ਆਉਂਦੀ ਆ, ਤੇ ਹੁਣ ਥੋੜੀ ਜਿਹੀ ਹਵਾ ਠੰਮੀ ਹੋਈ ਆ, ਤਾਂ ਕਰਕੇ ਅੱਜ ਲੇਟ ਚਾਲੇ ਪਾਏ ਆ। ਪਾਣੀ ਤੇ ਇੱਧਰਲੇ ਪਿੰਡਾਂ ਦਾ ਪਾਣੀਆਂ ਦਾ ਵੀ ਫਰਕ ਆ। ਕਈ ਥਾਵੇਂ ਉਹੀ ਮਿਲਦਾ ਜੋ ਆਪਣੇ ਘਰਾਂ ਵਿੱਚ ਵਰਤਦੇ ਆ ਫਿਲਟਰ ਵਾਲਾ, ਤੇ ਕਈ ਥਾਵੇਂ ਮਿਲਦਾ ਖਾਰਾ ਤੇ ਭਾਰਾ ਪਾਣੀ। ਪਹੁੰਚ ਸਥਾਨ ਭਗਤਾ ਭਾਈ ਕਾ, ਭੂਤਾਂ ਵਾਲੇ ਖੂਹ, ਗੁਰਦੁਆਰਾ ਸਾਹਿਬ। ਚੱਲਦੇ ਹਾਂ ਹੁਣ ਅੰਦਰ, ਮੱਥਾ ਟੇਕਦੇ ਹਾਂ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਭੂਤਾਂ ਵਾਲਾ ਖੂਹ।